ਉਹ ਤੈਨੂੰ ਲਵੇੜੂ ਇਹਦੇ ਨਾਲ।
ਕਿਉਂ ਜੀ?
ਜੱਟਾਂ ਦੇ ਮੁੰਡੇ ਤਾਂ ਹੀ ਹੁੰਦੇ ਨੇ, ਨਾਲੇ ਕੁੜੀ ਦੇ ਪਿਓ ਤੇ ਪ੍ਰਭਾਵ ਜਾ ਪਊ।
ਲੈ, ਮੇਰੇ ਕੋਲ ਲਵੇੜੇ ਅੱਖਾਂ 'ਚ ਪਾ ਦੋਗੇ ਜੀ?
ਉਹ ਨਹੀਂ, ਕੁੜੀ ਦਾ ਪਿਓ ਆਇਆ ਬੈਠਾਗਾ।
ਆਜੋ ਵਿਚੋਲਿਓ।
ਉਹ ਆਹ ਦੇ ਹਾਕ ਵੱਜ ਗਈ, ਆ ਚੱਲੀਏ।
ਆ ਚੱਕ ਲਾਂ?
ਆ ਲੈ ਲੈ। ਆਹੋ, ਮੁੰਡਾ ਤਾਂ ਫਿਰ ਕੰਮਕਾਜ ਚ ਪੂਰਾ ਉਲਝਿਆ ਲੱਗਦਾ ਹੈ। ਉਹ ਕੀ ਦੱਸਾਂ ਜੀ ਸੋਨੂੰ, ਇਹਦੇ ਕੋਲ ਤਾਂ ਸੌਣ ਦਾ ਟਾਈਮ ਵੀ ਨਹੀਂ ਹੈਗਾ, ਮਸਾਂ ਦੋ ਘੰਟੇ ਅੱਖ ਲਾਉਂਦਾ ਹੈ।
ਵਿਚੋਲਿਆ, ਘੱਟ ਮੰਪ ਮਾਰ, ਕਿਤੇ ਕੁੜੀ ਦਾ ਪਿਓ ਕੱਲ ਨੂੰ ਨਾ ਕਹੇ ਜੇ ਕੁੜੀ ਦੇਖ ਜੋ। ਮੇਰੇ ਕੋਲ ਤਾਂ ਬੂਟ ਵੀ ਨਹੀਂ ਹੈਗੇ, ਤੇਰੇ ਕੋਲ ਹੈਗੇ ਨੇ?
ਅੜ ਜਾ, ਮੂੰਹ ਮੱਚਦਾ। ਲੈ ਭਾਈ ਵਿਚੋਲਿਆ, ਮੈਨੂੰ ਰਿਸ਼ਤਾ ਮਨਜ਼ੂਰ ਹੈ।
ਮੈਂ ਪੁੱਛਦਾ ਸੀਗਾ, ਵਿਆਹ ਪੈਲਸ 'ਚ ਕਰਨਾ ਜਾਂ ਕੋਈ ਚੁੰਨੀ ਚੜਾਵੇ ਦਾ ਇੰਤਜ਼ਾਮ ਹੈ?
ਉਹ ਮੈਂ ਐ ਪੁੱਛਦਾ ਸੀ ਜੀ, ਵਿਆਹ ਪੈਲਸ 'ਚ ਕਰੋਗੇ ਜਾਂ ਕੋਈ ਹੋਰ ਇੰਤਜ਼ਾਮ ਆ ਜੀ? ਸਾਡੇ ਵੱਲੋਂ ਕੋਈ ਇੰਤਜ਼ਾਮ ਨਹੀਂ ਵਿਚੋਲਿਆ, ਮੈਂ ਤਾਂ ਪੰਦਰਾਂ ਲੱਖ ਰੁਪਈਆ ਹੱਥ ਤੇ ਧਰ ਦੂੰ, ਉਹ ਵੀ ਤੇਰੇ ਮੂੰਹ ਨੂੰ।